ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਸਭ ਠੀਕ ਠਾਕ ਹੋ ਜੀ? ਇਹ ਮੇਰਾ YouTube ਤੇ ਪਹਿਲਾ ਬਲੌਗ ਆ ਜੀ। ਹੋ ਸਕਦਾ ਤੁਸੀਂ ਇਹਨੂੰ ਪਸੰਦ ਕਰੋਗੇ ਜੀ। ਕੋਸ਼ਿਸ਼ ਕਰੂੰਗਾ ਤੁਹਾਡੇ ਵਾਸਤੇ ਇਨਫੋਰਮੇਸ਼ਨ ਬਲੌਗ ਲੈ ਕੇ ਆਉਣ ਦੇ। ਮੇਰਾ ਨਾਮ ਨਵਦੀਪ ਸਿੰਘ ਹੈਪੀ ਹੈ ਜੀ। ਮੈਂ ਯੂਕੇ ਦੇ ਵਿੱਚ ਰਹਿੰਦਾ ਗਾ। ਮੈਂ ਪਿਛਲੇ ਇੱਕ ਸਾਲ ਤੋਂ ਇੱਥੇ ਰਹਿ ਰਿਹਾ ਜੀ। ਇਸ ਤੋਂ ਪਹਿਲਾਂ ਮੈਂ ਹਾਂਗਕਾਂਗ ਦੇ ਵਿੱਚ ਸੀਗਾ ਜੀ, ਬਾਰਾਂ ਸਾਲ ਉੱਥੇ ਰਿਹਾ ਜੀ। ਹੁਣ ਇੱਕ ਸਾਲ ਤੋਂ ਮੈਂ ਯੂਕੇ ਦੇ ਵਿੱਚ ਰਹਿ ਰਿਹਾ ਜੀ। ਯੂਕੇ ਆਉਣ ਦਾ ਮੇਰਾ ਕਾਰਨ ਇਹ ਹੈ ਜੀ, ਮੇਰੀ ਵਾਈਫ ਇੱਥੇ ਦੀ ਬੋਰਨ ਆ। ਮੈਂ ਇੱਕ ਹਾਂਗਕਾਂਗ ਚਾਈਨੀਜ਼ ਕੁੜੀ ਦੇ ਨਾਲ ਵਿਆਹ ਕੀਤਾ ਹੋਇਆ ਜੀ। ਮੇਰੀ ਵਾਈਫ ਚਾਹੁੰਦੀ ਸੀਗੀ ਉਹ ਇੱਥੇ ਬੋਰਨ ਹੋਣ ਕਰਕੇ ਵੀ ਇੰਗਲੈਂਡ ਦੇ ਵਿੱਚ ਹੀ ਰਿਹਾ ਜਾਵੇ। ਮੈਂ ਹਾਂਗਕਾਂਗ ਦੇ ਵਿੱਚ ਰਹਿ ਕੇ ਖੁਸ਼ ਸੀਗਾ, ਕਿਉਂਕਿ ਉੱਥੇ ਬਾਰਾਂ ਸਾਲ ਰਿਹਾ ਜੀ। ਉੱਥੇ ਮੇਰੇ ਦੋਸਤ ਸਾਰੇ ਮਿੱਤਰ, ਤੇ ਉੱਥੇ ਮੇਰਾ ਜ਼ਿਆਦਾ ਜੀਅ ਲੱਗਦਾ ਜੀ, ਇੱਥੇ ਇੰਗਲੈਂਡ ਦੇ ਵਿੱਚ ਨਹੀਂ। ਹੁਣ ਵੀ ਮੈਨੂੰ ਇਹੀ ਆ ਮੈਂ ਵਾਪਸ ਜਾ ਕੇ ਹਾਂਗਕਾਂਗ ਦੇ ਵਿੱਚ ਹੀ ਰਵਾਂ ਜੀ, ਪਰ ਤੁਹਾਨੂੰ ਪਤਾ ਫੈਮਿਲੀ ਦੀ ਮੰਨਣੀ ਪੈਂਦੀ ਆ। ਇੱਥੇ ਵੀ ਬਹੁਤ ਵਧੀਆ ਜੀ, ਹਾਂਗਕਾਂਗ ਵੀ ਬਹੁਤ ਵਧੀਆ ਹੈਗਾ, ਯੂਕੇ ਵੀ ਬਹੁਤ ਵਧੀਆ ਹੈਗਾ। ਯੂਕੇ ਤੋਂ ਪਹਿਲਾਂ ਜੀ ਮੈਂ ਮਲੇਸ਼ੀਆ ਦੇ ਵਿੱਚ ਸੀਗਾ, ਤਿੰਨ ਸਾਲ ਉੱਥੇ ਰਿਹਾ ਜੀ। ਫਿਰ ਇੱਥੇ ਆ ਗਿਆ ਜੀ। ਉਹ ਵੀ ਬਹੁਤ ਲੰਮੀ ਸਟੋਰੀ ਆ ਜੀ, ਕਿੱਥੋਂ ਕੀ ਕੀ ਕਰਦੇ, ਕਿਵੇਂ ਇੱਥੇ ਤੱਕ ਪਹੁੰਚੇ ਜੀ। ਸਾਰੀਆਂ ਤੁਹਾਨੂੰ ਹੌਲੀ ਹੌਲੀ ਕਰਕੇ ਸਾਰੇ ਆਉਣ ਵਾਲੇ ਬਲੌਗਾਂ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਕਿਵੇਂ ਕਰਕੇ ਹੌਲੀ ਹੌਲੀ ਕਰਦੇ ਇਹ ਮੁਕਾਮ ਤੇ ਪਹੁੰਚੇ ਜੀ। ਹਾਂਗਕਾਂਗ ਦੇ ਵਿੱਚ ਪਹਿਲਾਂ ਦੋ ਨੰਬਰ 'ਚ ਰਹੇ ਜੀ, ਉੱਥੇ ਕੰਮ ਕੀਤਾ। ਫਿਰ ਮਲੇਸ਼ੀਆ ਦੇ ਵਿੱਚ ਵੀ ਦੋ ਨੰਬਰ 'ਚ ਜੀ। ਉਦੋਂ ਉਮਰ ਬਹੁਤ ਛੋਟੀ ਸੀ, ਪੰਦਰਾਂ ਸਾਲ ਦੀ ਉਮਰ ਸੀ ਜਦੋਂ ਮੈਂ ਚਲਾ ਗਿਆ ਮਲੇਸ਼ੀਆ ਜੀ। ਉੱਥੇ ਦੀ ਵੀ ਕਹਾਣੀ ਤੁਹਾਨੂੰ ਦੱਸਾਂਗੇ ਕਿਵੇਂ ਕਿਵੇਂ ਕਰਕੇ। ਪਰ ਉੱਥੇ ਵੀ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਬਹੁਤ ਸਾਥ ਦਿੱਤਾ, ਵਧੀਆ ਕੰਮ ਕਾਰ ਕੀਤਾ ਜੀ। ਉਮਰ ਛੋਟੀ ਹੋਣ ਦੇ ਬਾਵਜੂਦ ਵੀ ਵਧੀਆ ਕੰਮ ਕਾਰ ਕੀਤਾ ਜੀ। ਉੱਥੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ ਜ਼ਿੰਦਗੀ ਦਾ। ਵੀ ਚਲੋ ਅੱਜ ਆ ਵਾਹਿਗੁਰੂ ਦੀ ਮਿਹਰ, ਸਾਰਾ ਕੁਝ ਸੈੱਟ ਆ ਜੀ। ਇੱਥੇ ਆਪਾਂ ਯੂਕੇ ਵਰਗੇ ਮੁਲਕ ਦੇ ਵਿੱਚ ਬੈਠੇ ਆ, ਪੱਕੇ ਆ ਜੀ ਇੱਥੇ। ਹੋਰ ਸੁਣਾਓ ਤੁਸੀਂ, ਸਭ ਠੀਕ ਠਾਕ ਹੋ ਜੀ? ਪਤਾ ਨਹੀਂ ਕਿਵੇਂ ਹੋਣਾ ਅੱਜ ਦਾ ਵਲੋਗ। ਬਸ ਮੈਂ ਅੱਜ ਪਹਿਲੀ ਵੀਡੀਓ ਬਣਾਈ ਆ, ਮੈਂ ਕਿਹਾ ਅੱਜ ਪਾ ਕੇ ਦੇਖਾਂ, ਆਪਾਂ ਵੀ ਪਾ ਕੇ ਵੇਖਦੇ ਹਾਂ YouTube ਤੇ ਵੀਡੀਓ ਕਿੱਦਾਂ ਹੁੰਦਾ ਹੈਗਾ ਕੰਮ। ਜੇ ਚੱਲਦਾ ਰਿਹਾ ਇੱਦਾਂ ਅਗਾਂਹ ਅੱਗੇ ਵੀਡੀਓ ਪਾਉਂਦੇ ਰਵਾਂਗੇ ਜੀ, ਤੁਹਾਨੂੰ ਦੱਸਦੇ ਰਵਾਂਗੇ ਯੂਕੇ ਦੇ ਬਾਰੇ, ਹਾਂਗਕਾਂਗ ਦੇ ਬਾਰੇ, ਮਲੇਸ਼ੀਆ ਦੇ ਬਾਰੇ, ਜਾਂ ਜਿਹੜੇ ਵੀ ਯਾਰ ਦੋਸਤ ਮਿੱਤਰ ਇੱਥੇ ਆਉਣਾ ਚਾਹੁੰਦੇ ਆ ਜੀ, ਜਾਂ ਇੱਥੇ ਹੈਗੇ ਆ, ਕੰਮਕਾਰ ਕਿੱਦਾਂ ਇੱਥੇ ਸਾਰਾ ਕੁਛ ਜੀ। ਹੁਣ ਮੈਂ ਇੱਥੇ ਇੱਕ ਪਾਰਕਿੰਗ ਦੇ ਵਿੱਚ ਬੈਠਾ ਹੋਇਆ ਜੀ, ਤੁਹਾਨੂੰ ਦਿਖਾਉਂਦਾ। ਤੇ ਪਿਛਲਾ ਕੈਮਰਾ ਚੱਲਣਾ ਨਹੀਂ ਜੀ, ਮੈਂ ਗੱਡੀ ਦੇ ਵਿੱਚ ਬੈਠਾ ਹੋਇਆ ਹੋਵੇ, ਤੁਹਾਨੂੰ ਦਿਖਾਉਂਦਾ।
ਹੁਣ ਮੈਂ ਗੱਡੀ ਦਾ ਥੋੜਾ ਸਮਾਨ ਲੈਣ ਜਾਣਾ ਜੀ, ਤੁਹਾਨੂੰ ਦਿਖਾਉਣਾਗਾ ਜਾ ਕੇ ਅੰਦਰ ਮਾਰਕੀਟ। ਸਹੀ ਹੈ ਜੀ।